ਸਤਿ ਸ੍ਰੀ ਅਕਾਲ ਜੀ ਸੰਗਤ ਜੀ, ਸਵਾਗਤ ਹੈ ਤੁਸੀਂ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਅਸੀਂ ਦਿੱਲੀ ਦੇ ਬਹੁਤ ਹੀ ਇਤਿਹਾਸਿਕ ਤੇ ਰੂਹਾਨੀ ਸਥਾਨ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ। ਦੋਸਤੋ, ਇਹ ਸਥਾਨ ਹਜ਼ਰਤ ਨਿਜ਼ਾਮੁਦੀਨ ਦਰਗਾਹ ਤੇ ਹਿਮਾਯੂ ਦੇ ਮਕਬਰੇ ਦੇ ਬਿਲਕੁਲ ਕੋਲ ਨਿਜ਼ਾਮੁਦੀਨ ਈਸਟ ਵਿੱਚ ਸਥਿਤ ਹੈ। ਸ਼ਾਂਤੀ, ਸੁੱਖ ਤੇ ਇਤਿਹਾਸ ਤਿੰਨੇ ਚੀਜ਼ਾਂ ਇੱਕੋ ਜਗ੍ਹਾ ਮਿਲਦੀਆਂ ਨੇ। ਦਮਦਮਾ ਸਾਹਿਬ ਦਾ ਸਿੱਧਾ ਸੰਬੰਧ ਹੈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ। ਸਾਲ ਸਤਾਰਾਂ ਸੌ ਸੱਤ ਵਿੱਚ ਜਦੋਂ ਮੁਗਲ ਸ਼ਹਿਜ਼ਾਦਾ ਮੁਅੱਜ਼ਮ ਬਹਾਦਰ ਸ਼ਾਹ ਬਣਿਆ, ਉਹ ਗੁਰੂ ਸਾਹਿਬ ਨੂੰ ਆਪਣੀ ਮਦਦ ਲਈ ਦਿੱਲੀ ਲੈ ਕੇ ਆਇਆ। ਪਹਿਲਾਂ ਗੁਰੂ ਸਾਹਿਬ ਮੋਤੀ ਬਾਗ ਸਾਹਿਬ ਵਿੱਚ ਰਹੇ ਤੇ ਫਿਰ ਇੱਥੇ ਇਸੇ ਥਾਂ ਬਾਦਸ਼ਾਹ ਨਾਲ ਉਹਨਾਂ ਦੀ ਮਹੱਤਵਪੂਰਨ ਮੁਲਾਕਾਤ ਹੋਈ। ਇਸ ਮੁਲਾਕਾਤ ਦੀ ਯਾਦ ਵਿੱਚ ਇਸ ਥਾਂ ਦਾ ਨਾਮ ਰੱਖਿਆ ਗਿਆ ਦਮਦਮਾ ਸਾਹਿਬ, ਜਿਸ ਦਾ ਮਤਲਬ ਹੁੰਦਾ ਹੈ ਆਰਾਮ ਕਰਨ ਦੀ ਥਾਂ, ਸਾਹ ਲੈਣ ਦੀ ਥਾਂ। ਦੋਸਤੋ, ਇੱਥੇ ਗੁਰੂ ਸਾਹਿਬ ਨੇ ਬਾਦਸ਼ਾਹ ਨੂੰ ਦੱਸਿਆ ਕਿ ਕਿਵੇਂ ਉਹਨਾਂ ਦੇ ਪਰਿਵਾਰ, ਛੋਟੇ ਸਾਹਿਬਜ਼ਾਦਿਆਂ ਤੇ ਸਿੱਖ ਕੌਮ ਨੇ ਮੁਗਲ ਤੇ ਪਹਾੜੀ ਰਾਜਿਆਂ ਦੇ ਜ਼ੁਲਮ ਸਹੇ। ਇਤਿਹਾਸ 'ਚ ਲਿਖਿਆ ਹੈ ਕਿ ਖਾਲਸਾ ਫੌਜ ਅਤੇ ਮੁਗਲ ਫੌਜ ਨੇ ਇੱਥੇ ਤਲਵਾਰਬਾਜ਼ੀ, ਬਰਛੀ ਤੇ ਜੰਗੀ ਕਲਾਵਾਂ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ। ਇੱਥੋਂ ਤੱਕ ਕਿ ਇੱਕ ਜੰਗੀ ਹਾਥੀ ਅਤੇ ਇੱਕ ਬਲਵਾਨ ਬੈਲ ਦਾ ਮੁਕਾਬਲਾ ਵੀ ਕਰਵਾਇਆ ਗਿਆ, ਜਿਸ ਵਿੱਚ ਬੈਲ ਨੇ ਹਾਥੀ ਨੂੰ ਪਿੱਛੇ ਹਟਾ ਦਿੱਤਾ। ਬਾਦਸ਼ਾਹ ਗੁਰੂ ਸਾਹਿਬ ਦੀ ਸਿਖਲਾਈ ਤੇ ਖਾਲਸੇ ਦੀ ਤਾਕਤ ਨੂੰ ਦੇਖ ਕੇ ਹੈਰਾਨ ਰਹਿ ਗਿਆ। ਅੱਜ ਦਮਦਮਾ ਸਾਹਿਬ ਸਫੇਦ ਸੰਗੇ ਮਰਮਰ ਨਾਲ ਬਣਿਆ ਸੁੰਦਰ ਗੁਰਦੁਆਰਾ ਹੈ, ਜਿੱਥੇ ਹਰ ਰੋਜ਼ ਸੰਗਤ ਸ਼ਾਂਤੀ ਲੈਂਦੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਹਿੰਮਤ ਤੇ ਨਿਆਂ ਦੇ ਸਿਧਾਂਤਾਂ ਤੋਂ ਪ੍ਰੇਰਨਾ ਲੈਂਦੀ ਹੈ। ਜੇ ਤੁਸੀਂ ਦਿੱਲੀ ਆਉਂਦੇ ਹੋ ਤਾਂ ਇੱਕ ਵਾਰ ਜ਼ਰੂਰ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਨਾ। ਜੇ ਵੀਡੀਓ ਪਸੰਦ ਆਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ, ਮਾਧੋ ਹਮ ਐਸੇ, ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ, ਮਾਧੋ ਹਮ ਐਸੇ। ਹਮ ਪਾਪੀ ਤੁਮ ਪਾਪ ਗੰਤ, ਨੀਕੋ ਠਾਕੁਰ ਵੇਸਾ। ਹਮ ਪਾਪੀ ਤੁਮ ਪਾਪ ਗੰਤ, ਨੀਕੋ ਠਾਕੁਰ ਵੇਸਾ, ਵੇਸਾ। ਮਾਧੋ ਹਮ ਐਸੇ ਤੂੰ ਐਸਾ, ਮਾਧੋ ਹਮ ਐਸੇ, ਮਾਧੋ ਹਮ ਐਸੇ, ਮਾਧੋ ਹਮ ਐਸੇ ਤੂੰ ਐਸਾ, ਮਾਧੋ।